ਅੱਜ ਜਿਹੜੀ ਸੈਂਟਰ ਦੀ ਸਾਡੀ ਜਿਹੜੀ ਕਾਲ ਹੈ ਸਾਰੀ ਜਥੇਬੰਦੀਆਂ ਵੱਲੋਂ, ਚਾਹੇ ਉਹ ਸਾਡੇ ਕਿਸਾਨ ਹੈ, ਚਾਹੇ ਸਾਰੇ ਮੁਲਾਜ਼ਮ ਹੈ, ਚਾਹੇ ਆਸ਼ਾ ਵਰਕਰ ਹੈ, ਚਾਹੇ ਮਿਡ ਡੇ ਮੀਲ ਹੈ, ਤੇ ਸਾਰਿਆਂ ਵੱਲੋਂ, ਪੈਨਸ਼ਨਾਂ ਵੱਲੋਂ ਵੀ, ਉਹਨਾਂ ਵੱਲੋਂ ਜਿਹੜੀ ਅੱਜ ਹੜਤਾਲ ਹੈ। ਜਿਹੜੀ ਸੈਂਟਰ ਦੀ ਸਰਕਾਰ ਹੈ, ਸਕੀਮਾਂ ਤਾਂ ਬਹੁਤ ਘੜਦੀ ਹੈ, ਪਰ ਉਸ ਦੇ ਉੱਤੇ ਅਮਲ ਨਹੀਂ ਕੀਤਾ ਜਾਂਦਾ। ਸਾਡੇ ਸਾਰਿਆਂ ਵਿੱਚ ਬਹੁਤ ਵੱਡਾ ਰੋਸ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਕਿ ਸਾਡੇ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਰੋਜ਼ ਨਵੇਂ ਨਵੇਂ ਫੁਆਨ ਲੈ ਕੇ ਆਂਦਾ, ਨਾਲ ਹੀ ਜਿਹੜੇ ਨਵੇਂ ਨਵੇਂ ਜਿਹੜੇ ਚੁਟਕਲੇ ਸੁਣਾਉਂਦਾ। ਪਰ ਜੇ ਸਾਡੀ ਜਿਹੜੀ ਸਰਕਾਰ ਸੀ ਪੰਜਾਬ ਦੀ, ਉਹਨਾਂ ਦੇ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ ਆਸ ਸੀਗੀ ਵੀ ਸ਼ਾਇਦ ਉਹ ਕਹਿ ਰਹੇ ਸੀ, ਮੈਨੂੰ ਇੱਕ ਮੌਕਾ ਦਿੱਤਾ ਜਾਵੇ, ਮੈਂ ਕਿਸੇ ਨੂੰ ਧਰਨਾ ਨਹੀਂ ਕਰਨ ਦਊਂਗਾ, ਮੈਂ ਹਰ ਇੱਕ ਦੀ ਜਿਹੜੀਆਂ ਮੰਗਾਂ ਨੂੰ ਮੰਗਾਂ ਮੰਨੂਗਾ। ਪਰ ਪੰਜਾਬ ਦੀ ਸਰਕਾਰ ਨੇ ਸਾਰਿਆਂ ਨੂੰ ਰੋਲ ਕੇ ਰੱਖਤਾ। ਹਰ ਇੱਕ ਜਿਹੜੀ ਜਥੇਬੰਦੀ ਹੈ, ਉਹ ਸਾਰੀਆਂ ਸੜਕਾਂ ਦੇ ਉੱਤੇ ਆ, ਕਿਸੇ ਦੀ ਕੋਈ ਮੰਗ ਨਹੀਂ ਮੰਨੀ ਜਾ ਰਹੀ। ਤੇ ਇਸ ਕਰਕੇ ਅਸੀਂ ਸਾਰੀਆਂ ਅੱਜ ਆਲ ਇੰਡੀਆ ਦੇ ਜਥੇ ਦੇ ਉੱਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ। ਜਿਸ ਤਰੀਕੇ ਨਾਲ ਸਾਡੇ ਕਿਸਾਨ ਭਰਾ ਵੀ ਸੜਕਾਂ ਦੇ ਉੱਤੇ, ਆਸ਼ਾ ਵਰਕਰ ਵੀ, ਮਿਡ ਡੇ ਮੀਲ ਵੀ, ਹੋਰ ਵੀ ਜਿਹੜੀਆਂ ਜਥੇਬੰਦੀਆਂ, ਉਹ ਅਸੀਂ ਜੇਕਰ ਪੰਜਾਬ ਤੇ ਸੈਂਟਰ ਦੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਤਾਂ ਅਸੀਂ ਸਾਰੇ ਆਲ ਇੰਡੀਆ ਤੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦੇ ਐਮਐਲਏ, ਮੰਤਰੀ ਜਾਂ ਆਪਣੇ ਮੰਤਰੀ ਜਾਣਗੇ ਪਿੰਡਾਂ ਦੇ ਵਿੱਚ, ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ।
ਟਰੇਡ ਯੂਨੀਅਨ ਦੇ ਸੱਦੇ ਤੇ ਅੱਜ ਸ੍ਰੀ Fatehgarh Sahib ਦੀ ਪਵਿੱਤਰ ਧਰਤੀ ਤੇ ਸਾਰੇ ਜਥੇਬੰਦੀਆਂ ਦੇ ਏਕੇ ਦੇ ਨਾਲ ਅਸੀਂ ਜਿਹੜਾ ਭਾਰਤ ਬੰਦ ਸੱਦਾ ਸੀਗਾ, ਉਹਨੂੰ ਕਾਮਯਾਬ ਕਰਨ ਜਾ ਰਹੇ ਹਾਂ। ਸਮੇਂ ਦੀਆਂ ਸਰਕਾਰਾਂ ਨੇ ਪ੍ਰਾਈਵੇਟੇਸ਼ਨ, ਵਪਾਰੀਕਰਨ ਤੇ ਜਿੰਨਾ ਜ਼ੋਰ ਦਿੱਤਾ ਹੋਇਆ ਹੈ, ਓਨਾ ਹੀ ਅਸੀਂ ਲਾਮਬੰਦ ਹੋ ਕੇ ਸਰਕਾਰਾਂ ਨੂੰ ਘੇਰਨ ਦੇ ਲਈ ਤੇ ਆਮ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕਰਾਉਣ ਲਈ ਅਸੀਂ ਪੂਰੇ ਸੰਘਰਸ਼ 'ਚ ਹਾਂ, ਯਤਨਸ਼ੀਲ ਹਾਂ, ਕਿਉਂਕਿ ਸਰਕਾਰਾਂ ਨਵੇਂ ਦਿਨ ਹਰੇਕ ਕਾਰਪੋਰੇਟ ਘਰਾਣੇ ਦੇ ਪੱਖ 'ਚ ਝੋਲੀ ਚੱਕ ਕੇ ਫਿਰਦੀਆਂ ਨੇ, ਕਦੇ ਕਿਸੇ ਘਰਾਣੇ ਦਾ, ਕਦੇ ਕਿਸੇ ਘਰਾਣੇ ਦਾ। ਆਮ ਲੋਕਾਂ ਤੋਂ ਟੈਕਸ ਵਸੂਲ ਕਰਕੇ ਤਕੜੇ ਘਰਾਣਿਆਂ ਨੂੰ ਟੈਕਸ ਰਿਬੇਟਾਂ ਦੇ ਰਹੇ ਨੇ। ਆਮ ਲੋਕਾਂ ਦਾ ਜੋ ਟੈਕਸ ਦੇ ਵਿੱਚ ਪੈਸਾ ਖੋਹਿਆ ਜਾਂਦਾ, ਉਹਦੇ ਬਦਲ ਜੋ ਸਹੂਲਤਾਂ ਦੇਣੀਆਂ ਹੁੰਦੀਆਂ ਨੇ, ਉਹ ਤੋਂ ਭੱਜਦੀਆਂ ਜਾ ਰਹੀਆਂ ਨੇ ਸਰਕਾਰਾਂ। ਕਿਉਂਕਿ ਦੇਖਣ ਚ ਆਉਂਦਾ ਆਪਣੇ ਚ ਕਦੇ ਜਿਹੜਾ ਮੀਡੀਆ ਤੇ ਅੱਜ ਕੱਲ੍ਹ ਚੱਲਦਾ ਵੀ ਆਉਣ ਵਾਲੇ ਟਾਈਮ ਤੁਸੀਂ ਕਿਹੜੀ ਸਰਕਾਰ ਚੁਣੋਗੇ। ਲੋਕ ਆਪਣੀ ਸਰਕਾਰ ਚੁਣਨਗੇ ਜਿਹੜੀ ਉਹਨਾਂ ਦੇ ਹੱਕਾਂ ਦੀ ਰਾਖੀ ਕਰੂਗੀ। ਨਾ ਸਾਨੂੰ ਅਕਾਲੀਆਂ ਦੀ ਲੋੜ ਆ, ਨਾ ਸਾਨੂੰ ਭਾਜਪਾਈਆਂ ਦੀ ਲੋੜ ਆ, ਸਾਨੂੰ ਉਹ ਸਰਕਾਰ ਦੀ ਲੋੜ ਆ ਜੋ ਆਮ ਲੋਕਾਂ ਦੇ ਹੱਕਾਂ ਦੀ ਰਾਖੀ ਕਰਕੇ ਉਹਨਾਂ ਨੂੰ ਉਹਨਾਂ ਦੇ ਹੱਕ ਦਵਾ ਸਕੇ। ਧੰਨਵਾਦ ਸਰ।
ਕਿਰਨਦੀਪ ਕੌਰ ਪੰਜੋਲਾ, ਆਸ਼ਾ ਵਰਕਰ, ਆਸ਼ਾ ਫੈਸਿਲਿਟੇਟਰ ਯੂਨੀਅਨ ਵੱਲੋਂ ਅੱਜ ਟ੍ਰੇਡ ਯੂਨੀਅਨ ਦੇ ਸੱਦੇ ਦੇ ਉੱਪਰ ਜਿਹੜੀ ਸਟ੍ਰਾਈਕ ਹੈ, ਦੇਸ਼ ਵਿਆਪੀ ਹੜਤਾਲ ਨੂੰ ਜਿਹੜਾ ਕਾਮਯਾਬ ਹੈ ਉਹ ਕਰਨ ਦੇ ਵਿੱਚ ਅਸੀਂ ਸਮਰਥਨ ਦਿੱਤਾ ਹੈ। ਆਲ ਪੰਜਾਬ ਦੇ ਵਿੱਚ ਅੱਜ ਸਿਹਤ ਸਭਾਵਾਂ ਜਿਹੜੀਆਂ ਬੰਦ।
ਅ, ਸੂਬਾ ਮੀਤ ਪ੍ਰਧਾਨ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਅੱਜ ਜਿਹੜੀ ਅਸੀਂ ਸਾਡੀ ਰੈਲੀ ਹੈ ਨਾ, ਇਹ ਨੌਂ ਜਨਵਰੀ, ਨੌਂ ਜੁਲਾਈ ਦਾ ਜਿਹੜਾ ਬੰਦ ਦਾ ਸੱਦਾ ਦਿੱਤਾ ਹੈ, ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਉਹਦੇ ਸਮਰਥਨ ਚ ਕਰ ਰਹੇ ਹਾਂ। ਇਹਦਾ ਕਾਰਨ ਇਹ ਹੈ ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਇਹ ਸਾਡੀਆਂ ਸਾਨੂੰ ਕਾਰਪੋਰੇਟ ਘਰਾਣਿਆਂ ਕੋਲ ਵੇਚਣ ਜਾ ਰਹੀ ਹੈ। ਸੋ ਸਾਡੀਆਂ ਸਾਰੀਆਂ ਜਿੰਨੀਆਂ ਵੀ ਮੰਗਾਂ ਨੇ, ਉਹਨਾਂ ਨੂੰ ਦਰਕਨਾਰ ਕਰਕੇ ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਇਹ ਅ, ਮਤਲਬ ਸਮਰਥਨ ਦੇ ਰਹੀਆਂ ਨੇ। ਅਸੀਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ। ਜਿਹੜੀ ਧੱਕੇ ਨਾਲ ਕਿਸਾਨਾਂ ਦੀ ਪੱਚੀ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਇਹ ਖੋਹਣ ਜਾ ਰਹੇ ਨੇ, ਅਸੀਂ ਉਹਦੇ ਵਿਰੁੱਧ ਖੜੇ ਹਾਂ। ਤੋ ਇਹ ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਪੰਜਾਬ ਨੂੰ ਉਜਾੜਨਾ ਚਾਹੁੰਦੇ ਨੇ, ਪੰਜਾਬ ਨੂੰ ਖੇਰੂ ਖੇਰੂ ਕਰਨਾ ਚਾਹੁੰਦੇ ਨੇ, ਪੰਜਾਬ ਦੇ ਮਜ਼ਦੂਰ ਨੂੰ, ਕਿਸਾਨ ਨੂੰ, ਛੋਟੇ ਦੁਕਾਨਦਾਰ ਨੂੰ ਇਹ ਇੱਥੋਂ ਉਜਾੜਨਾ ਚਾਹੁੰਦੇ ਨੇ। ਅਸੀਂ ਪੂਰਾ ਸਮਰਥਨ ਦੇ ਕੇ ਇੱਥੇ ਇਕੱਠੇ ਹੋਏ ਹਾਂ ਤੇ ਸਰਕਾਰ ਨੂੰ ਇਹ ਅਲਟੀਮੇਟਮ ਦਿੰਦੇ ਹਾਂ, ਇਹ ਚੇਤਾਵਨੀ ਦਿੰਦੇ ਹਾਂ ਕਿ ਜੇ ਸਰਕਾਰ ਸਾਡੇ ਜਾਇਜ਼ ਹੱਕੀ ਮੰਗਾਂ ਤੇ ਇਸ ਤਰ੍ਹਾਂ ਹੀ ਡਾਕਾ ਮਾਰੂਗੀ ਤਾਂ ਉਹ ਆਪਣੇ ਲਈ ਕਫਨ ਤਿਆਰ ਕਰ ਲੈਣ। ਆਉਣ ਵਾਲੀਆਂ ਚ- ਚੋਣਾਂ ਦੇ ਵਿੱਚ ਇਹ ਸ- ਮੁਲਾਜ਼ਮਾਂ ਦਾ, ਪੈਨਸ਼ਨਰਾਂ ਦਾ, ਕਿਸਾਨਾਂ ਦਾ ਵਿਰੋਧ ਕਰਕੇ ਆਪਣਾ ਕਫਨ ਤਿਆਰ ਕਰਨ ਜਾ ਰਹੀ ਹੈ ਤੇ ਅੱਜ ਅਸੀਂ ਭਰਵੀਂ ਰੈਲੀ ਕਰ ਰਹੇ ਹਾਂ।